ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਅੱਜ ਫਿਰ ਸਿਰੇ ਦੇ ਮੈਚ ਕਰਵਾਏ ਜਾਣੇ ਆ, ਅੱਜ ਫਿਰ ਸਿਰੇ ਦੇ ਕੱਪ ਹੋਣੇ ਆ, ਉਹਨਾਂ ਬਾਰੇ ਵੀ ਦੱਸਾਂਗੇ। ਨਵੇਂ ਆਏ ਆ ਤਾਂ ਉਸ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਬਾਕੀ ਟੂਰਨਾਮੈਂਟ ਪਹਿਲਾ ਕਬੱਡੀ ਕੱਪ ਅੱਜ ਦੇ ਦਿਨ ਦਾ ਜੋ ਕਰਵਾਇਆ ਜਾਣਾ ਮੇਰੇ ਵੀਰੋ, ਤੁਹਾਨੂੰ ਪਹਿਲਾ ਟੂਰਨਾਮੈਂਟ jalaldiwal ਦੇ ਵਿੱਚ ਦੇਖਣ ਨੂੰ ਮਿਲਣਾ, ਜਿਸ ਕੱਪ ਤੇ ਅੱਜ ਇਕਿਆਸੀ ਹਜ਼ਾਰ ਤੇ ਇਕਾਹਠ ਹਜ਼ਾਰ ਪਹਿਲਾ ਤੇ ਦੂਜਾ ਇਨਾਮ ਆ। ਤਿੰਨ ਖਿਡਾਰੀ ਬਾਹਰੋਂ ਆ ਮੇਰੇ ਵੀਰੋ, ਟੌਪ ਦੇ ਖਿਡਾਰੀ ਤੇ ਟੌਪ ਦੀਆਂ ਟੀਮਾਂ ਅੱਜ ਇਸ ਮੇਲੇ ਤੇ ਬਣ ਕੇ ਪਹੁੰਚ ਰਹੀਆਂ। ਅੱਜ ਇਸ ਮੇਲੇ ਤੇ ਸਪਾਂਸਰ ਆ ਕਾਫੀ ਟੀਮਾਂ, ਜਾਣੀ ਕਿ ਵਧੀਆ ਖਿਡਾਰੀ ਦੇਖਣ ਨੂੰ ਮਿਲਣੇ ਆ ਅੱਜ ਇਸ ਕਬੱਡੀ ਕੱਪ ਤੇ। ਜੱਗੂ ਵੀ ਖੇਡ ਸਕਦਾ ਇਸ ਕਬੱਡੀ ਕੱਪ ਤੇ, ਟੌਪ ਦੇ ਮੱਲ। ਤੇ ਇਸ ਤੋਂ ਅੱਗੇ ਦਿਉਣ 'ਚ ਵੀ ਅੱਜ ਓਪਨ ਦਾ ਟੂਰਨਾਮੈਂਟ, ਦਿਉਣ ਦੇ ਵਿੱਚ ਵੀ ਸਿਰਾ ਲੱਗਣਾ ਮੇਰੇ ਵੀਰੋ। ਦਿਉਣ 'ਚ ਵੀ ਅੱਜ ਸਿਰੇ ਦਾ ਕਬੱਡੀ ਕੱਪ ਹੋਣਾ ਤੇ ਓਪਨ ਦੀ ਮੈਚ ਦਿਉਣ ਦੇ ਵਿੱਚ ਆ ਬਠਿੰਡੇ ਇਲਾਕੇ 'ਚ। ਤੇ ਅੱਜ ਮੇਰੇ ਵੀਰੋ ਲਾਸਟ ਕਬੱਡੀ ਕੱਪ mallian khurd ਦੇ ਵਿੱਚ, ਜੈਸ ਮੇਲੇ ਤੇ ਮੇਰੇ ਵੀਰੋ ਤੁਹਾਨੂੰ ਵੀ ਪਤਾ ਬਈ ਸੰਦੀਪ ਬਾਈ ਨਾਲ ਜੈਸ ਕਬੱਡੀ ਕੱਪ ਤੇ ਗੋਲੀਆਂ ਵੱਜੀਆਂ ਗਈਆਂ ਸੀ, ਸੰਦੀਪ ਬਾਈ ਨਾਲ ਬਹੁਤ ਮਾੜਾ ਹੋਇਆ ਸੀ। ਉਸ ਨੰਗਲਾਂ ਵਾਲੇ ਦੀ ਵੀ ਯਾਦ ਆ, ਉਸ ਨੰਗਲਾਂ ਵਾਲੇ ਦੀ ਵੀ ਯਾਦ ਇਸ ਮੇਲੇ ਨਾਲ ਜੁੜੀ ਹੋਈ ਆ। ਤਾਂ ਸੰਦੀਪ ਬਾਈ ਨੂੰ ਵੀ ਆਪਾਂ ਕਦੇ ਨਹੀਂ ਭੁੱਲ ਸਕਦੇ, ਸੰਦੀਪ ਬਾਈ ਵੀ ਹਮੇਸ਼ਾ ਸਾਡੇ ਦਿਲਾਂ 'ਚ ਵਸਦਾ ਹੀ ਰਹਿਣਾ। ਬਾਕੀ ਇਹ ਟੂਰਨਾਮੈਂਟ ਅੱਜ ਕਰਵਾਇਆ ਜਾਣਾ mallian khurd Jalandhar ਇਲਾਕੇ 'ਚ ਮੇਰੇ ਵੀਰੋ, ਇਕਿਆਸੀ ਤੇ ਇਕਹੱਤਰ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਤੇ ਮੇਰੇ ਵੀਰੋ ਸਿਰੇ ਦੇ ਖਿਡਾਰੀ ਇਸ ਮੇਲੇ ਤੇ ਵੀ ਦੋ ਖਿਡਾਰੀ ਬਾਹਰੋਂ ਆ ਤੇ ਇੱਥੇ ਵੱਡਾ ਸਨਮਾਨ ਸਵਿਫਟ ਗੱਡੀ ਨਾਲ ਭਰਾ ਦਾ ਕੀਤਾ ਜਾਣਾ, ਜਿਸ ਦੀ ਫੋਟੋ ਦਿਖਾ ਰਹੇ ਆ। ਇਸ ਭਰਾ ਦਾ ਵੱਡਾ ਸਨਮਾਨ ਗੱਡੀ ਨਾਲ ਹੋਣਾ, ਇਸ ਭਰਾ ਨੂੰ ਵੀ ਮੁਬਾਰਕਾਂ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਕਾਫੀ ਖਿਡਾਰੀ ਰੈਸਟ ਤੇ ਆ, ਸ਼ੀਲੂ ਹੁਣਿਆਂ ਨੇ ਹਰਿਆਣੇ 'ਚ ਹੋ ਸਕਦਾ ਖੇਡਣਾ ਹੋਵੇ, ਪੰਜਾਬ 'ਚ ਉਹਨਾਂ ਨੇ ਨਹੀਂ ਖੇਡਣਾ। ਹੋਰ ਵੀ ਕਾਫੀ ਖਿਡਾਰੀ ਅੱਜ ਨਹੀਂ ਖੇਡਣਗੇ। ਨਵੀਂ ਕਬੱਡੀ ਦੀ ਅਪਡੇਟ ਲੈ ਕੇ ਮਿਲਦੇ ਹਾਂ, ਧੰਨਵਾਦ।